ਪੱਤਰਕਾਰ ਮਿਲਣੀ ਚ ਸਵਾਗਤ ਹੈ, ਜੀ ਆਇਆਂ ਨੂੰ। ਸਾਥੀਓ, ਪੰਜਾਬ ਦੇ ਅੰਦਰ 16 ਮਾਰਚ 2022 ਤੋਂ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਝੂਠ ਬੋਲਣ ਦੀ ਜਿਹੜੀ ਇੱਕ ਮਸ਼ੀਨ ਪੰਜਾਬ 'ਚ ਕੰਮ ਕਰ ਰਹੀ ਹੈ। ਝੂਠ ਬੋਲਣਾ ਤਾਂ ਇੱਕ ਕੰਮ ਸੀਗਾ, ਹੁਣ ਗੁੰਮਰਾਹ ਕਰਨ ਦੀ ਮਸ਼ੀਨ ਕੰਮ ਕਰ ਰਹੀ ਹੈ। ਲੋਕਾਂ ਦੇ ਅੰਦਰ ਭਰਮ ਭੁਲੇਖੇ ਫੈਲਾਉਣ ਵਾਲੀ ਮਸ਼ੀਨ ਕੰਮ ਕਰ ਰਹੀ ਹੈ ਔਰ ਉਸ ਮਸ਼ੀਨ ਦਾ ਨਾਮ ਹੈ ਆਮ ਆਦਮੀ ਪਾਰਟੀ। ਔਰ ਇਸ ਮਸ਼ੀਨ ਦੇ ਜਿਹੜੇ ਲੀਡਰ ਨੇ, ਸ਼ਰਾਬ ਲੀਕਰ ਸਕੈਮ ਦੇ ਅੰਦਰ ਜ਼ਮਾਨਤ 'ਚ ਬਾਹਰ ਆਏ, ਬੜੀ ਮੁਸ਼ਕਲ ਜ਼ਮਾਨਤ ਮਿਲੀ ਅਰਵਿੰਦ ਕੇਜਰੀਵਾਲ ਜੀ ਨੇ, ਔਰ ਉਹਨਾਂ ਦੇ ਹੱਥ 'ਚ ਕਠਪੁਤਲੀ ਵਾਂਗ ਡਾਂਸ ਕਰਦੇ ਦੋ ਬੰਦੇ, ਇੱਕ ਦਾ ਨਾਮ ਹੈ ਭਗਵੰਤ ਮਾਨ ਔਰ ਦੂਸਰੇ ਦਾ ਨਾਮ ਹੈ ਹਰਪਾਲ ਚੀਮਾ। ਭਗਵੰਤ ਮਾਨ ਤਾਂ ਫੇਰ ਵੀ ਕੋਈ ਸੀਮਾ ਰੱਖਦਾ, ਹਰਪਾਲ ਚੀਮਾ ਕਠਪੁਤਲੀ ਵਾਂਗ ਡਾਂਸ ਕਰਨ 'ਚ ਕੋਈ ਕਸਰ ਨਹੀਂ ਛੱਡਦਾ। ਮੇਰੀ ਹਰਪਾਲ ਚੀਮਾ ਜੀ ਤੱਕ ਮੇਰੀ ਆਵਾਜ਼ ਜਾਂਦੀ ਹੈ, ਬੇਨਤੀ ਹੈ ਹਰਪਾਲ ਚੀਮਾ ਜੀ, 16 ਮਾਰਚ 2022 ਤੋਂ ਪਹਿਲੇ ਤੁਸੀਂ ਬਤੌਰ ਵਿਪਕਸ਼ ਦੇ ਨੇਤਾ ਪੰਜਾਬ 'ਚ ਅਲੱਗ-ਅਲੱਗ ਧਰਨਿਆਂ ਪ੍ਰਦਰਸ਼ਨਾਂ ਤੇ ਜਾ ਜਾ ਕੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਤੋਂ ਤੁਸੀਂ ਇਸ 4 ਸਾਲ ਦੇ ਅੰਦਰ ਯੂ ਟਰਨ ਕੀਤਾ ਹੋਇਆ। ਮੈਂ ਡੈਸ਼ ਚੱਟਣਾ ਨਹੀਂ ਬੋਲਾਂਗਾ, ਇਹ ਤਾਂ ਡੈਸ਼ ਚੱਟੇ ਹੋ ਉਹ ਨਹੀਂ ਮੈਂ ਬੋਲਾਂਗਾ ਤੁਸੀਂ ਕਰ ਰਹੇ ਹੋ, ਪਰ ਤੁਸੀਂ ਯੂ ਟਰਨ ਕਰ ਰਹੇ ਹੋ। ਸੋ ਹਰਪਾਲ ਚੀਮਾ ਜੀ, ਤੁਸੀਂ ਜਿਹੜਾ ਪੰਜਾਬ ਦੇ ਅੰਦਰ ਲੋਕਾਂ ਨੂੰ ਗੁੰਮਰਾਹ ਕਰਨ ਦਾ ਜ਼ਬਰ ਗੁਨਾਹ ਜਿਹੜਾ ਕਰ ਰਹੇ ਹੋ, ਅੱਜ ਅਸੀਂ ਉਹਦਾ ਜਵਾਬ ਦੇਣ ਵਾਸਤੇ ਤੁਹਾਡੇ ਵਿੱਚ ਆਏ ਹਾਂ। ਸਾਡੇ ਨਾਲ ਨੇ ਸਾਡੇ ਚਰਨਜੀਤ ਸਿੰਘ ਬਰਾੜ ਜੀ, ਭਾਰਤੀ ਜਨਤਾ ਪਾਰਟੀ ਦੇ ਸਾਡੇ ਲੀਡਰ, ਤੇ ਉਹਨਾਂ ਨੂੰ ਬੇਨਤੀ ਕਰਾਂਗਾ, ਕੀ ਗੱਲ ਤੁਸੀਂ ਹੱਸ ਰਹੇ ਹੋ ਜੀ? ਉਹ ਬੇਨਤੀ ਕਰਾਂਗਾ ਕਿ ਆਪਣੀ ਗੱਲ ਸ਼ੇਅਰ ਕਰਨ।
ਅੱਜ ਦਾ ਮੁੱਦਾ, ਜਿਸ ਤਰ੍ਹਾਂ ਮੇਰੇ ਸਾਥੀ ਵਨੀਤ ਜੋਸ਼ੀ ਜੀ ਨੇ ਤੁਹਾਨੂੰ ਦੱਸਿਆ ਹੈ ਕਿ ਵੱਖ-ਵੱਖ ਪਾਰਟੀਆਂ ਤੇ ਵੱਖ-ਵੱਖ ਲੋਕ ਜਿਹੜੇ ਹੈ, ਉਹ ਵੱਖਰੇ ਤਰ੍ਹਾਂ ਦੇ ਭਰਮ ਫੈਲਾ ਕੇ ਦੇਸ਼ ਦੇ ਖਿਲਾਫ ਇੱਕ ਤਰ੍ਹਾਂ ਦੀ ਸਾਜ਼ਿਸ਼ ਰਚ ਰਹੇ ਆ ਔਰ ਦੇਸ਼ ਦੇ ਜਿਹੜੇ ਹੈਗੇ ਆ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਕਹਿ ਸਕਦੇ ਆ ਕਿ ਘੜ ਰਹੇ ਆ। ਮੈਂ ਇੱਕ ਗੱਲ ਕਵਾਂਗਾ ਔਰ ਜਿੰਨੇ ਸਾਰੇ ਪੱਤਰਕਾਰ ਵੀਰ ਬੈਠੇ ਔਰ ਜਿਹੜੇ ਤੁਹਾਡੇ ਰਾਹੀਂ ਸਾਰੇ ਸੁਣ ਰਹੇ ਆ, ਭਾਵੇਂ ਅਰਥ ਸ਼ਾਸਤਰੀ ਹੋਣ, ਹਰੇਕ ਉਹ ਮੁਲਕ ਤਰੱਕੀ ਕਰਦਾ ਹੈ ਜਿਨ੍ਹਾਂ ਮੁਲਕਾਂ ਦੇ ਬਣੇ ਹੋਏ ਪ੍ਰੋਡਕਟ ਜਿਹੜੇ ਆ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵਿਕਦੇ ਹੋਣ, ਬਾਹਰਲੇ ਮੁਲਕਾਂ ਦੇ ਵਿੱਚ ਉੱਥੋਂ ਦਾ ਬਣਿਆ ਹੋਇਆ ਸਮਾਨ ਬਾਹਰਲੀ ਮੰਡੀ ਦੇ ਵਿੱਚ ਵਿਕਦਾ ਹੋਵੇ। ਔਰ ਇਸ ਕੰਮ ਲਈ ਲੰਮਾ ਸਮਾਂ ਆਜ਼ਾਦੀ ਤੋਂ ਬਾਅਦ ਕਾਂਗਰਸ ਪਾਰਟੀ ਨੇ ਦੇਸ਼ ਦੇ ਵਿੱਚ ਰਾਜ ਕੀਤਾ। ਔਰ ਜੇ ਤੁਸੀਂ ਪਿਛਲੇ ਅੰਕੜਿਆਂ ਤੇ ਝਾਤ ਮਾਰੋਗੇ ਤਾਂ ਦੇਸ਼ ਦੇ ਵਿੱਚ ਆਉਣ ਵਾਲੇ ਸਮਾਨ ਨੂੰ ਤਾਂ ਕਈ ਕਈ ਗੁਣਾ ਹਰ ਸਾਲ ਜਾਂ ਹਰ 5 ਸਾਲਾਂ ਬਾਅਦ ਵਧਦਾ ਗਿਆ, ਪਰ ਜੇ ਤੁਸੀਂ ਦੇਖੋਗੇ ਕਿ ਦੇਸ਼ 'ਚ ਬਣਨ ਵਾਲਾ ਸਮਾਨ ਬਾਹਰਲੇ ਮੁਲਕ ਜਾ ਕੇ ਬਾਹਰਲੀ ਮੰਡੀ ਦੇ ਵਿੱਚ ਕਿਤੇ ਵਿਕਿਆ ਤਾਂ ਤੁਹਾਨੂੰ ਕਿਤੇ ਲੱਭਣਾ ਨਹੀਂਗਾ ਕਿ ਕਿਤੇ ਕੋਈ ਵਾਧਾ ਹੋਇਆ ਹੋਵੇ। ਇਹ ਪੁਰਾਣਾ ਜਿਹੜਾ ਕਾਂਗਰਸ ਸਮੇਂ ਦਾ ਜਿਹੜਾ ਗ੍ਰਾਫ ਹੈ, ਇਹ ਮੇਰਾ ਖਿਆਲ ਹੈ ਕਿ ਤੁਸੀਂ ਵੀ ਇਸ ਵੱਲ ਧਿਆਨ ਦਿਓਗੇ। ਇਸ ਕਰਕੇ ਅੱਗੇ ਮੈਂ ਇੱਕ ਗੱਲ ਕਹਾਂ ਕਿ ਖਾਸ ਕਰਕੇ ਪੰਜਾਬ ਦੇ ਕਿਸਾਨ ਦੇ ਨੂੰ ਜਿੰਨਾ ਇੱਕ ਉਕਸਾਇਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ, ਤਾਂ ਉਹਦੇ ਬਾਰੇ ਮੈਂ ਡਿਟੇਲ ਦੇ ਵਿੱਚ ਗੱਲ ਦੱਸੂਗਾ। ਪਰ ਜੇ ਮੈਂ ਕੱਲ ਦੀ ਗੱਲ ਕਰਾਂ ਹਰਪਾਲ ਚੀਮਾ ਜੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਦੋ ਵਾਰੀ ਸ਼ੁਰੂ 'ਚ ਇੱਕ ਤਾਂ ਗੱਲ ਕਰਦਿਆਂ ਕੀਤਾ ਕਿ ਗੁਪਤ ਸਮਝੌਤਾ ਕੀਤਾ ਹੈ। ਪਹਿਲੀ ਗੱਲ ਤਾਂ ਸਾਡੇ ਪੰਜਾਬ ਸੂਬੇ ਦੇ ਸੀਨੀਅਰ ਮੋਸਟ ਮੰਤਰੀ ਹੈ, ਮੈਨੂੰ ਉਹਨਾਂ ਦੀ ਗੱਲ ਤੇ ਵੈਸੇ ਵੀ ਫਿਕਰਮੰਦੀ ਵੀ ਆਉਂਦੀ ਹੈ ਔਰ ਹਾਸਾ ਵੀ ਆਉਂਦਾ ਹੈ ਕਿ ਦੋ ਮੁਲਕਾਂ ਦਾ ਜਿਹੜਾ ਆਪਸੀ ਲਿਖਤੀ ਸਮਝੌਤਾ ਹੁੰਦਾ ਹੈ, ਉਹ ਗੁਪਤ ਕਦੋਂ ਤੋਂ ਹੋਣ ਲੱਗ ਗਿਆ? ਇਹ ਹਲੇ ਤੱਕ ਸਾਈਨ ਹੋਣੇ ਹੈ ਤੇ ਉਹ ਇੱਕ ਸਟੇਟਮੈਂਟ, ਜੁਆਇੰਟ ਸਟੇਟਮੈਂਟ ਆਈ ਹੈ, ਪਰ ਇਹ ਕਹਿੰਦੇ ਜੀ ਗੁਪਤ ਸਮਝੌਤਾ ਹੋ ਗਿਆ। ਜੇ ਦੂਜਾ ਤੁਸੀਂ ਜਾਓ 7 ਮਿੰਟ ਤੇ 30 ਸੈਕਿੰਡ ਤੇ ਜਾ ਕੇ ਸਾਡੇ ਪਾਰਟੀ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੂੰ ਉਹ ਕਹਿ ਰਹੇ ਹੈ, ਸ੍ਰੀ ਅਸ਼ਵਨੀ ਸ਼ਰਮਾ ਜੀ ਨੂੰ ਕਹਿ ਰਹੇ ਹੈ, ਰਵਨੀਤ ਬਿੱਟੂ ਜੀ ਜਿਹੜੇ ਕੇਂਦਰੀ ਮੰਤਰੀ ਆ ਉਹਨਾਂ ਤੋਂ ਮੰਗ ਕਰ ਰਹੇ ਆ ਕਿ ਡਾਕੂਮੈਂਟ ਤਾਂ ਦਿਖਾ ਦਿਓ। ਮੈਂ ਫਿਰ ਹੈਰਾਨੀ ਪ੍ਰਗਟ ਕੀਤੀ ਕਿ ਕੈਬਨਿਟ ਮੰਤਰੀ ਹੋਣ ਦੋ ਨੰਬਰ ਤੇ ਗਿਣੇ ਜਾਂਦੇ ਆ ਔਰ ਉਹਨਾਂ ਨੂੰ ਇੰਨਾ ਕੁ ਵੀ ਖਿਆਲ ਨਹੀਂ ਵੀ ਹਲੇ ਐਮਓਯੂ ਹੋਇਆ ਨਹੀਂ ਤੇ ਡਾਕੂਮੈਂਟ ਕਿਸ ਚੀਜ਼ ਦੇ ਤੁਹਾਡੇ ਕੋਲੇ ਦਿਖਾਏ ਜਾ ਸਕਦੇ ਆ ਜਾਂ ਬਾਹਰ ਆ ਸਕਦੇ ਆ। ਇਸ ਕਰਕੇ ਖੁਦ ਇੱਕ ਆਪਣੇ ਆਪ ਨੂੰ ਆਪ ਵੀ ਭੰਬਲ ਭੂਸੇ 'ਚ ਹੈ ਔਰ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਕਿਸਾਨਾਂ ਨੂੰ ਭੰਬਲ ਭੂਸੇ 'ਚ ਪਾਉਣਾ ਚਾਹੁੰਦੇ ਆ। ਮੈਂ ਇੱਕ ਗੱਲ ਠੋਕ ਵਜਾ ਕੇ ਕਹਿ ਸਕਦਾ ਕਿ ਇਹ ਜਿਹੜਾ ਸਮਝੌਤਾ ਹੈ, ਇਹ ਕਿਸਾਨਾਂ ਨੂੰ ਸਿਰਫ ਸੇਫਗਾਰਡ 'ਚ ਹੀ ਨਹੀਂ ਰੱਖਦਾ। ਇਹ ਮੈਂ ਕਹਿ ਸਕਦਾ ਕਿ 0% ਟੈਰਿਫ ਤੇ ਜਾਂ 0% ਟੈਕਸ ਤੇ ਆਪਣੇ ਬਣੇ ਪ੍ਰੋਡਕਟ ਨੂੰ ਬਾਹਰਲੇ ਮੁਲਕਾਂ ਤੱਕ ਵੇਚਣ ਦੇ ਨਾਲ ਆਮਦਨੀ ਦੇ ਵਿੱਚ ਬਹੁਤ ਸਾਰੇ ਵੱਡਾ ਵਾਧਾ ਜਿਹੜਾ ਉਹ ਕਰੇਗਾ। ਜਿੰਨੀਆਂ ਵੀ ਸਾਰੀਆਂ ਫਸਲਾਂ ਹੈ, ਫਸਲਾਂ ਦੇ ਜੇ ਆਪਾਂ ਨਾਮ ਲੈ ਲਈਏ, ਮੈਂ ਨਾਮਾਂ 'ਚ ਵੀ ਜਾਊਂਗਾ, ਜਿੰਨੀਆਂ ਵੀ ਫਸਲਾਂ ਮੈਂ ਨਾਮ ਲੈ ਕੇ ਦੱਸ ਦਿੰਦਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਹੋਣੀ ਆ। ਔਰ ਮੈਂ ਪਹਿਲਾਂ ਹੀ ਬੇਨਤੀ ਕਰ ਦਿਆਂ ਕਿਸਾਨ ਭਰਾਵਾਂ ਨੂੰ, ਹੱਥ ਜੋੜ ਕੇ ਮੈਂ ਬੇਨਤੀ ਕਰੂੰਗਾ ਕਿ ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ, ਜੱਟ ਦਾ ਪੁੱਤ ਹਾਂ। ਜਿਹੜੀ ਕਣਕ ਤੁਸੀਂ ਬੀਜਦੇ ਹੋ ਉਹੀ ਮੈਂ ਬੀਜਦਾ, ਜਿਹੜੀ ਪ੍ਰੋਡਕਟ ਆਪਣੇ ਪੰਜਾਬ 'ਚ ਹੁੰਦੇ ਆ ਉਹੀ ਸਾਡੇ ਖੇਤਾਂ 'ਚ ਹੁੰਦੇ ਆ। ਪਰ ਬੇਨਤੀ ਹੈ ਕਿ ਭਾਵੇਂ ਕਣਕ ਦੀ ਗੱਲ ਹੈ, ਭਾਵੇਂ ਚਾਵਲ ਦੀ ਗੱਲ ਹੈ, ਜੌਂ ਹੈ, ਜਵਾਰ ਹੈ, ਮੱਕੀ ਹੈ, ਰਾਗੀ ਹੈ, ਸੋਇਆਬੀਨ ਹੈ, ਬਾਜਰਾ ਹੈ, ਓਟਸ ਹੈ, ਮੈਦਾ ਹੈ, ਆਟਾ ਸਾਰੇ ਤਰ੍ਹਾਂ ਦਾ ਹੀ, ਤਿਲ, ਛਿਲਕਾ ਰਹਿਤ ਜਿੰਨੀਆਂ ਵੀ ਅਨਾਜ ਹੈ, ਇਥਨੋਲ ਹੈ, ਸ਼ਹਿਦ ਹੈ, ਕਪਾਹ ਹੈ, ਇਹ ਮੈਂ ਮੋਟੀਆਂ-ਮੋਟੀਆਂ ਫਸਲਾਂ ਦਾ ਨਾਂ ਲੈਤਾ ਜਿਹੜੀਆਂ ਪੰਜਾਬ 'ਚ ਹੁੰਦੀਆਂ। ਇਹ ਸਾਰੇ ਦੀਆਂ ਸਾਰੀਆਂ ਫਸਲਾਂ ਜਿਹੜੀਆਂ ਹੈਗੀਆਂ, ਇਹ ਬਿਲਕੁਲ ਕੋਈ ਖਤਰਾ ਨਹੀਂ, ਨਾ ਇਹ ਪ੍ਰੋਡਕਟ ਬਾਹਰੋਂ ਆਉਣੇ ਆ। ਮੈਂ ਇੱਕ ਗੱਲ ਸਾਫ਼ ਕਰ ਦਿਆਂ, ਜਿਹੜਾ ਚੀਮਾ ਸਾਹਿਬ ਬੋਲ ਰਹੇ ਸੀ ਨਾ ਕਿ 0% ਤੇ ਇੱਥੇ ਆਊਗਾ, ਇੱਕ ਵੀ ਪ੍ਰੋਡਕਟ ਐਸਾ ਨਹੀਂ ਜਿਹਨੂੰ ਆਉਣ ਦੀ ਆਗਿਆ ਦਿੱਤੀ ਗਈ ਹੋਵੇ। ਪਹਿਲਾਂ ਤਾਂ ਮੈਂ ਇੱਕ ਗੱਲ ਸਪਸ਼ਟ ਕਰ ਦਿਆਂ, ਇਹੀ ਪ੍ਰੋਡਕਟ 0% ਤੇ ਅਸੀਂ ਉਲਟਾ ਬਾਹਰਲੇ ਮੁਲਕਾਂ ਨੂੰ ਭੇਜ ਸਕਦੇ ਹਾਂ। ਇਹ ਵੱਡਾ ਜਿਹੜਾ ਕੰਮ ਹੈ, ਇਹ ਭਾਰਤ ਦੀ ਸਰਕਾਰ ਤੇ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕੀਤਾ। ਮੈਂ ਵੈਸੇ ਵੀ ਇੱਕ ਗੱਲ ਪੰਜਾਬ ਦੇ ਕਿਸਾਨਾਂ ਨਾਲ ਇੱਥੇ ਸਾਂਝੀ ਕਰ ਲਾਂ, ਸਾਡੀਆਂ ਮੁੱਖ ਫਸਲਾਂ ਕੀ ਨੇ? ਕਣਕ ਤੇ ਝੋਨਾ। ਕਣਕ ਦੇ ਵਿੱਚ ਜੇ 1 ਨੰਬਰ ਤੇ ਹੈ ਤਾਂ ਚਾਈਨਾ ਹੈ, 2 ਨੰਬਰ ਤੇ ਭਾਰਤ ਬੈਠਾ, 3 ਨੰਬਰ ਤੇ ਰਸ਼ੀਆ ਬੈਠਾ।
ਜੇ ਇਸੇ ਤਰ੍ਹਾਂ ਝੋਨੇ ਦੇ ਵਿੱਚ ਕਰ ਲਈਏ ਤਾਂ ਇੱਕ ਨੰਬਰ ਤੇ ਚਾਈਨਾ ਕਦੇ ਹੋ ਜਾਂਦਾ ਤੇ ਕਦੇ ਭਾਰਤ ਹੋ ਜਾਂਦਾ। ਤੇ ਇਹ USA ਦਾ ਤਾਂ ਹਾਲੇ ਤੱਕ ਤੀਜੇ ਚੌਥੇ ਥਾਂ ਤੇ ਵੀ ਨਾਂ ਨਹੀਂ ਆਉਂਦਾ ਕਿਸੇ ਪ੍ਰੋਡਕਟ ਦੇ ਵਿੱਚ ਇਹਦੇ ਚ ਜਿਹੜਾ ਪੰਜਾਬ ਦੀ ਫਸਲ ਨਾਲ ਸੰਬੰਧਿਤ ਹੈ। ਤੇ ਅਸੀਂ ਕਿਉਂ ਭਰਮ ਫੈਲਾਈ ਜਾ ਰਹੇ ਹਾਂ? ਆਟੇ ਤੱਕ ਵੀ, ਵੀ ਕੋਈ ਆਟਾ ਬਣਿਆ ਵੀ ਜਿਹੜਾ ਹੈਗਾ ਇਹਨਾਂ ਤੋਂ ਨਹੀਂ ਆ ਸਕਦਾ ਕਿਸੇ ਤਰ੍ਹਾਂ ਦਾ, ਇਹ ਵੀ ਪ੍ਰੋਟੈਕਟ ਜਿਹੜਾ ਹੈਗਾ ਉਸ ਡੀਲ ਦੇ ਵਿੱਚ ਜਾਂ ਉਸ ਸਮਝੌਤੇ ਦੇ ਵਿੱਚ ਕੀਤਾ ਜਾ ਰਿਹਾ। ਜੇ ਮੈਂ ਅਗਲੀ ਗੱਲ ਤੇ ਜਾਵਾਂ, ਦੂਜੀਆਂ ਚੀਜ਼ਾਂ ਕੀ ਨੇ? ਸਬਜ਼ੀਆਂ ਤੇ ਫਰੋਜ਼ਨ ਸਬਜ਼ੀਆਂ, ਜਿੰਨੀਆਂ ਵੀ ਸਬਜ਼ੀਆਂ ਨੇ ਤੇ ਫਰੋਜ਼ਨ ਸਬਜ਼ੀਆਂ ਨੇ, ਇਹਨਾਂ ਨੂੰ ਵੀ ਸੁਰੱਖਿਅਤ ਰੱਖਿਆ ਗਿਆ। ਕੋਈ ਚੀਜ਼ ਬਾਹਰੋਂ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਇਸ ਸਮਝੌਤੇ 'ਚ। ਉਲਟਾ ਸਮਝੌਤੇ ਦੇ ਵਿੱਚ ਇਹ ਚੀਜ਼ਾਂ ਤੋਂ ਬਣੇ ਹੋਏ ਪ੍ਰੋਡਕਟ ਜਾਂ ਸਬਜ਼ੀਆਂ ਇਹ ਬਾਹਰਲੇ ਮੁਲਕ ਦੇ ਵਿੱਚ ਜਾਂ USA 'ਚ ਜਿੱਥੇ ਕੀਤਾ 0% ਤੇ ਭੇਜੀਆਂ ਜਾ ਸਕਦੀਆਂ। ਮੈਂ ਮੋਟੇ-ਮੋਟੇ ਨਾਮ ਲੈ ਦਿਆਂ, ਪਿਆਜ਼, ਆਲੂ। ਮੈਂ ਚੀਮਾ ਸਾਹਿਬ ਨੂੰ ਕਹੂੰਗਾ ਕਿ ਆ ਸਾਡੇ ਗੁਆਂਢੀ ਸੂਬਾ ਹਰਿਆਣਾ ਦੇ ਵਿੱਚ ਸਬਜ਼ੀਆਂ ਤੇ MSP ਬੰਨ੍ਹੀ ਬੈਠੇ ਹੈ ਨਾਇਬ ਸਿੰਘ ਸੈਣੀ ਸਾਹਿਬ, ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਕਿਰਪਾ ਕਰਕੇ ਬੰਨ੍ਹ ਦਿਓ, ਕਿਤੇ ਇਹੋ ਜਿਹੀਆਂ ਫਸਲਾਂ ਰੁਲਦੀਆਂ ਵੀ ਤਾਂ ਇਸ ਮਾਰਕੀਟ 'ਚ ਆਪਾਂ ਦੇਖਦੇ ਹੀ ਆ ਨਾ, ਜਦੋਂ ਆਲੂ ਦਾ ਉਤਪਾਦਨ ਵੱਧ ਜਾਂਦਾ ਹੈ। ਮੈਂ ਸਬਜ਼ੀਆਂ ਦਾ ਨਾਂ ਲੈ ਰਿਹਾ ਸੀ ਆ, ਪਿਆਜ਼ ਹੋਏ, ਆਲੂ ਹੋਏ, ਮਟਰ ਹੋਏ, ਫਲੀਆਂ ਹੋਈਆਂ ਜਿਹਨੂੰ ਬੀਨਸ ਕਹਿ ਦਿੰਦੇ ਆ, ਖੁੰਬ ਹੋਈ, ਤੋਰੀ ਹੋਈ, ਕੱਦੂ ਹੋਇਆ, ਸ਼ੱਕਰਕੰਦੀ ਹੋਈ, ਖੀਰਾ ਹੋਇਆ, ਸ਼ਿਮਲਾ ਮਿਰਚ, ਕਾਬਲੀ ਛੋਲੇ, ਮੂੰਗੀ, ਲਸਣ, ਭਿੰਡੀ ਆਦਿ ਸਾਰੀਆਂ ਸਬਜ਼ੀਆਂ ਜਿੰਨੀਆਂ ਵੀ ਹੈਗੀਆਂ, ਇਹ ਸਾਰੇ ਦੀਆਂ ਸਾਰੀਆਂ ਪ੍ਰੋਟੈਕਟ ਕੀਤੀਆਂ ਗਈਆਂ। ਕੋਈ ਸਬਜ਼ੀਆਂ ਬਾਹਰੋਂ ਨਹੀਂ ਆ ਸਕਣਗੀਆਂ। ਜੋ ਪਹਿਲਾਂ ਦਾ ਚੱਲਦਾ ਆ ਰਿਹਾ ਉਹੀ ਹੈ, ਨਵੀਂ ਇਹਦੇ 'ਚ ਕੋਈ ਛੋਟ USA ਨੂੰ ਨਹੀਂ ਦਿੱਤੀ ਗਈ। ਔਰ ਮੈਂ ਫਿਰ ਦੁਹਰਾ ਦਿਆਂ, ਉਲਟਾ ਸਾਨੂੰ 0% ਤੇ, ਪੰਜਾਬ ਦੇ ਕਿਸਾਨ ਨੂੰ, ਭਾਰਤ ਦੇ ਕਿਸਾਨ ਨੂੰ 0% ਤੇ ਅਸੀਂ ਇਹਦੇ ਤੋਂ ਬਣਾ ਕੇ ਪ੍ਰੋਡਕਟ ਕੋਈ ਵੀ ਬਾਹਰਲੇ USA ਦੇ ਵਿੱਚ ਦੇ ਸਕਦੇ ਹਾਂ। ਇਸੇ ਤਰ੍ਹਾਂ ਜੇ ਮੈਂ ਤੀਜੀ ਗੱਲ ਕਰ ਲਾਂ, ਅੱਗੇ ਆ ਗਿਆ, ਕੱਲ੍ਹ ਚੀਮਾ ਸਾਹਿਬ ਇੱਕ ਗੱਲ ਕਹਿ ਰਹੇ ਸੀ, ਕਹਿੰਦੇ 85% ਪੰਜਾਬ ਦਾ ਕਿਸਾਨ ਡੇਅਰੀ ਤੇ, ਸ਼ਹਿਦ ਤੇ, ਤੇ ਤੀਜੀ ਚੀਜ਼ ਉਹਨਾਂ ਨੇ ਨਾਂ ਇੱਕ ਹੋਰ ਲਈ ਸੀ ਕਿ ਇਹ ਦੁੱਧ, ਮੱਖਣ, ਪਨੀਰ, ਇਹਦੇ ਚ ਡੇਅਰੀ ਦੇ ਪ੍ਰੋਡਕਟਾਂ ਦਾ ਨਾਮ ਲੈ ਲਿਆ। ਕਹਿੰਦੇ ਇਹ ਤਾਂ ਕਿਸਾਨੀ ਤਬਾਹ ਹੋ ਜੂਗੀ। ਮੈਂ ਤੁਹਾਡੇ ਰਾਹੀਂ ਇਹ ਭਰਮ ਦਾ ਜਾਲ ਤੋੜਨਾ ਚਾਹੂੰਗਾ ਕਿ ਡੇਅਰੀ ਦੇ ਜਿੰਨੇ ਵੀ ਪ੍ਰੋਡਕਟ ਹੈ, ਦੁੱਧ ਹੈ, ਦੁੱਧ ਤੋਂ ਬਣੀਆਂ ਸਾਰੀਆਂ ਚੀਜ਼ਾਂ, ਪਨੀਰ ਹੈ, ਪਨੀਰ ਤੋਂ ਜਿੰਨੀਆਂ ਅੱਗੇ ਬਣਦੀਆਂ ਸਾਰੀਆਂ ਚੀਜ਼ਾਂ, ਕਰੀਮ, ਮੱਖਣ, ਘਿਓ, ਸੁੱਕਾ ਦੁੱਧ, ਦੁੱਧ ਤੋਂ ਬਣਨ ਵਾਲੇ ਸਾਰੇ ਪ੍ਰੋਡਕਟ ਇਹ ਇਸ ਸਮਝੌਤੇ 'ਚ ਬਾਹਰ ਰੱਖੇ ਗਏ ਹੈ। ਔਰ ਫਿਰ ਦੁਹਰਾ ਦਿਆਂ ਕਿ ਜੇ ਅਸੀਂ ਐਕਸਪੋਰਟ ਕਰਨਾ ਹੈ USA ਦੇ ਵਿੱਚ ਤੇ ਅਸੀਂ 0% ਤੇ ਕਰਨਾ ਹੈ, ਨਾ ਕਿ ਉਹ 18% ਵਾਲਾ ਜਿਹੜਾ ਟੈਰਿਫ ਹੈ ਉਹਦੇ ਤੇ ਕਰਨਾ ਹੈ। ਇਹ ਵੀ ਮੈਂ ਬੇਨਤੀ ਕਰ ਦਿਆਂ। ਚੌਥਾ ਅੱਗੇ ਆ ਜਾਂਦਾ ਹੈ ਕਿ ਜਿਹੜੇ ਕਿਸਾਨਾਂ ਨਾਲ ਸੰਬੰਧਿਤ ਹੈ। ਪਹਿਲਾਂ ਮੈਂ ਤੁਹਾਨੂੰ ਦੱਸਤਾ ਕਿ ਜਿਹੜੀਆਂ ਮੁੱਖ ਫਸਲਾਂ ਦੱਸਤੀਆਂ, ਦੂਜੀਆਂ ਸਬਜ਼ੀਆਂ ਦੱਸਤੀਆਂ, ਤੀਜਾ ਡੇਅਰੀ ਉਤਪਾਦਨ ਦੱਸਤਾ ਤੇ ਚੌਥਾ ਆ ਗਿਆ ਮਸਾਲੇ। ਮਸਾਲੇ ਜਿਹੜੇ ਆ ਜਿਨ੍ਹਾਂ ਦੇ ਵਿੱਚ ਮੋਟੀਆਂ-ਮੋਟੀਆਂ ਮੈਂ ਕਰ ਦਿੰਦਾ, ਵੈਸੇ ਲੰਬੀ ਲਿਸਟ ਹੈ। ਕਾਲੀ ਮਿਰਚ ਹੋਈ, ਲੌਂਗ ਹੋਇਆ, ਸੁੱਕੀ ਤੇ ਹਰੀ ਮਿਰਚ ਹੋਈ, ਦਾਲਚੀਨੀ, ਧਨੀਆ, ਜੀਰਾ, ਹਿੰਗ, ਅਦਰਕ, ਹਲਦੀ, ਅਜਵੈਣ, ਮੇਥੀ, ਸਰੋਂ, ਰਾਈ ਤੇ ਇਹਦੇ ਤੋਂ ਬਣਨ ਵਾਲੇ ਪਾਊਡਰ, ਚਾਹ, ਕੌਫੀ ਤੇ ਇਸ ਤੋਂ ਪ੍ਰੋਸੈਸਡ ਜਿੰਨੇ ਵੀ ਫੂਡ ਬਣ ਸਕਦੇ ਆ, ਜਿੰਨੀਆਂ ਚੀਜ਼ਾਂ ਮੈਂ ਬੋਲੀਆਂ, ਇਹਨਾਂ ਸਾਰੀਆਂ ਦੇ ਉੱਤੇ ਪਹਿਲਾਂ ਦੀ ਤਰ੍ਹਾਂ ਹੈਗਾ, ਕੋਈ ਛੋਟ ਨਹੀਂ ਦਿੱਤੀ। ਔਰ ਉਲਟਾ ਜੇ ਕਿਸਾਨ ਦਾ ਪ੍ਰੋਡਕਟ ਨਿਰਯਾਤ ਹੋਊਗਾ, ਹਾਲਾਂਕਿ ਇਹ ਚੀਜ਼ਾਂ ਚੋਂ ਕੁਝ ਚੀਜ਼ਾਂ ਸਾਡੇ ਹੁੰਦੀਆਂ, ਬਾਕੀ ਕਈ ਸੂਬਿਆਂ 'ਚ ਹੁੰਦੀਆਂ, ਪਰ ਜੇ ਬਾਹਰਲੇ ਮੁਲਕ USA ਦੇ ਵਿੱਚ ਉਹ ਪ੍ਰੋਡਕਟ ਭੇਜਾਂਗੇ ਤਾਂ 0% ਤੇ ਨਿਰਯਾਤ ਕੀਤਾ ਜਾਊਗਾ, ਜਿਹਦੇ 'ਚ ਕਿਸਾਨਾਂ ਦੀ ਆਮਦਨ ਜਿਹੜੀ ਆ ਵਧੂਗੀ। ਅਗਲੀ ਗੱਲ ਆ ਜਾਈਏ, ਪੰਜਵੀਂ ਜਿਹੜੀ ਹੈਗੀ ਆ ਕਿਸਾਨਾਂ ਨਾਲ ਸੰਬੰਧਿਤ ਫਲ ਹੈ। ਜਿੰਨੇ ਵੀ ਫਲ ਹੈ, ਸਾਰੇ ਦੇ ਸਾਰੇ ਪ੍ਰੋਟੈਕਟ ਕੀਤੇ ਗਏ ਆ। ਕਿਸੇ ਵੀ ਫਲਾਂ ਨੂੰ ਕੋਈ ਵੱਖਰੀ ਛੋਟ ਨਹੀਂ ਦਿੱਤੀ ਗਈ। ਇੱਕ ਅੰਬ ਸੇਬ ਦੀ ਗੱਲ ਆ, ਉਹ ਮੈਂ ਬਾਅਦ ਚ ਕਰੂੰਗਾ। ਛੋਟ ਫੇਰ ਵੀ ਨਹੀਂ ਦਿੱਤੀ, ਕੋਟਾ ਉਹਦੇ ਚ ਨਿਰਧਾਰਤ ਕੀਤਾ। ਤੇ ਜਿਹੜੇ ਫਲ ਹੈ, ਉਹ ਮੈਂ ਤੁਹਾਡੇ ਕੋਲੇ ਚੰਦ ਜਿਹੜੇ ਕੁਝ ਨਾਂ ਹੈ, ਜਿਹੜੇ ਆਪਾਂ ਰੋਜ਼ਾਨਾ ਦੀ ਤਰ੍ਹਾਂ ਵਰਤਦੇ ਆਂ: ਅੰਬ, ਕੇਲਾ, ਅਮਰੂਦ, ਅਨਾਨਾਸ, ਸਟ੍ਰਾਬੇਰੀ, ਨਾਰੀਅਲ, ਕਾਜੂ, ਸੰਤਰਾ, ਚਕੋਤਰਾ, ਕਿੰਨੂ, ਨਿੰਬੂ, ਅੰਗੂਰ, ਚੈਰੀ, ਸੁੱਕਾ ਆਲੂ ਬੁਖਾਰਾ, ਸੁੱਕਾ ਸੇਬ, ਇਮਲੀ, ਸਿੰਘਾੜਾ, ਗਿਰੀ ਤੇ ਹੋਰ ਜਿੰਨੇ ਵੀ ਖਜੂਰ ਵਗੈਰਾ, ਇਹ ਸਾਰੇ ਦੇ ਸਾਰੇ ਪ੍ਰੋਟੈਕਟ ਕੀਤੇ ਗਏ ਆ। ਇਹਦੇ ਚ ਕੋਈ ਛੋਟ ਨਹੀਂ ਦਿੱਤੀ ਗਈ। ਤੇ ਜੇ ਸਾਡਾ ਕਿਸਾਨ ਕੋਈ ਨਿਰਯਾਤ ਕਰਨਾ ਚਾਹੁੰਦਾ, ਬਾਹਰਲੇ ਮੁਲਕ 'ਚ ਬਣਾ ਕੇ ਕੁਝ ਭੇਜਣਾ ਚਾਹੁੰਦਾ ਹੈ, ਤੇ ਉਹ 0% ਤੇ ਕਰ ਸਕੇਗਾ। ਇਹ ਤੁਸੀਂ ਅੰਦਾਜ਼ਾ ਲਾਓ ਕਿ ਕਿਸਾਨਾਂ ਨੂੰ ਕਿੰਨਾ ਵੱਡਾ ਇਹਦੇ ਵਿੱਚ ਫਾਇਦਾ ਹੋਣ ਜਾ ਰਿਹਾ ਤੇ ਉਲਟਾ ਜਿਹੜੇ ਲੋਕ ਹੈ ਭਰਮ ਫੈਲਾਉਣ ਵਾਲੇ, ਉਹ ਕਿਸ ਲੈਵਲ ਤੱਕ ਫੈਲਾ।